ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਪਿਓਰ ਕਾਟਨ ਦੇ ਸੂਟ, ਬ੍ਰਾਂਡ ਰਹੂਗਾ ਟੀਸਟਾ। ਆਲ ਓਵਰ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਪ੍ਰਿੰਟ ਦਿਖਾਉਣੇ ਆਂਗੇ। ਇਹਨਾਂ ਨਾਲ ਤੁਸੀਂ ਦੁਪੱਟਾ ਹੈਗਾ ਜਿਹੜਾ ਬੈਂਬਰ ਦਾ ਰੱਖ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਰਹੂਗਾ। ਲਓ ਜੀ, ਪਹਿਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਤੁਸੀਂ ਟੈਗ ਵੀ ਦੇਖ, ਸੌਰੀ, ਸਟੈਂਪ ਵੀ ਦੇਖ ਸਕਦੇ ਹੋਗੇ, ਸਾਰੀ ਟੀਸਟਾ ਦੀ ਲੱਗੀ ਮਿਲੂਗੀ। ਦੇਖੋ ਜੀ, ਠੀਕ ਹੈ ਜੀ। ਬਹੁਤ ਸੌਫਟ ਸਟੱਫ ਹੁੰਦਾ ਹੈਗਾ ਟੀਸਟਾ ਤੇ ਬਹੁਤ ਮਤਲਬ ਸੌਫਟ ਕਾਟਨ ਹੈਗੀ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾਓ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ। ਤੇ ਪ੍ਰਾਈਸ ਇਹਦਾ ਰਹੂਗਾ ਜੀ ਦੋ ਹਜ਼ਾਰ ਪਲੱਸ ਸ਼ਿਪਿੰਗ ਰਹੂਗਾ। ਲਓ ਜੀ, ਟੀਸਟਾ ਦੇ ਵਿੱਚ ਮਤਲਬ ਬਹੁਤ ਕੁਆਲਿਟੀ ਹੁੰਦੀ ਹੈ ਕਾਟਨ ਦੇ ਵਿੱਚ, ਕਿ ਮਤਲਬ ਹਲਕੀ ਕੁਆਲਿਟੀ ਹੁੰਦੀ ਹੈ ਕਾਟਨ ਦੇ ਵਿੱਚ ਟੀਸਟਾ ਦੀ, ਉਹ ਆਪਾਂ ਲੈ ਕੇ ਨਹੀਂ ਆਏ ਹੈਗੇ। ਤੇ ਜਿਹੜੀ ਕੁਆਲਿਟੀ ਹੈਗੀ ਕੱਪੜੀ ਕੱਪੜੇ ਦੀ ਮਤਲਬ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਸੌਫਟ ਕੱਪੜਾ ਹੈਗਾ, ਬਿਲਕੁਲ ਮੁਲਾਇਮ ਹੈ। ਤੇ ਉਹ ਥੋੜਾ ਜਿਹਾ ਮਤਲਬ ਸਖਤ ਜਿਹਾ ਹੈਗਾ। ਕੁਆਲਿਟੀਆਂ ਬਹੁਤ ਆਉਂਦੀਆਂ ਨੇਗੀਆਂ ਟੀਸਟਾ ਦੇ ਵਿੱਚ ਤੇ ਜਿਹੜਾ ਸਾਰਾ ਮਤਲਬ ਸਟੱਫ ਮਿਲੂਗਾ ਇਹ ਤੁਹਾਨੂੰ ਬਹੁਤ ਸੌਫਟ ਮਿਲੂਗਾ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਫਰੋਜ਼ੀ। ਲਓ ਜੀ, ਪ੍ਰਿੰਟਿੰਗ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਦੁਪੱਟਾ ਇਹਦੇ ਨਾਲ ਤੁਸੀਂ, ਮੈਂ ਤਾਂ ਕਹੂੰਗੀ ਵੀ ਤੁਸੀਂ ਬੇਸ ਕਲਰ ਦੇ ਦੁਪੱਟੇ ਰੱਖ ਲਿਓ, ਹਨਾ। ਕੋਈ ਇਦਾਂ ਦਾ ਪ੍ਰਿੰਟ ਆਉਂਦਾ ਹੈਗਾ, ਉਹਦੇ ਨਾਲ ਆਪਾਂ ਟਾਈ ਐਂਡ ਡਾਈ ਵੀ ਕਰਾ ਸਕਦੇ ਹਾਂਗੇ, ਕੰਟਰਾਸਟ ਵੀ ਬਣਾ ਸਕਦੇ ਹਾਂਗੇ, ਉਹ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਾਂਗੇ। ਜੇ ਤੁਸੀਂ ਸਿਲਾਈ ਕਰਾਉਣਾ ਚਾਹੁੰਦੇ ਹੋ, ਸਿਲਾਈ ਕਰਾ ਸਕਦੇ ਹੋ, ਪਰ ਥੋੜਾ ਜਿਹਾ ਟਾਈਮ ਲੱਗੂਗਾ। ਜੇ ਤੁਹਾਨੂੰ ਜਲਦੀ ਹੈਗੀ ਤਾਂ ਤੁਸੀਂ ਅਨਸਟਿਚ ਮੰਗਾ ਸਕਦੇ ਹੋਗੇ। ਲਓ ਜੀ, ਇਹ ਵਾਲੇ ਸੂਟ ਨੇਗੇ, ਇੱਕ ਇੱਕ ਅਵੇਲੇਬਲ ਨੇਗੇ ਤੇ ਇਹਦੇ ਵਿੱਚੋਂ ਬਸ ਨਾਲ ਦੀ ਨਾਲ, ਜਿੱਦਾਂ ਆਪਾਂ ਡੇਲੀ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਵੀ ਤੁਸੀਂ ਆਪਣੀ ਫਾਸਟਲੀ ਬੁਕਿੰਗ ਕਰਾ ਦਿਓ ਪੇਮੈਂਟ ਕਰਕੇ। ਇੱਕ ਪੇਮੈਂਟ ਕਰਨ ਤੋਂ ਬਾਅਦ ਪਲੀਜ਼ ਸਕਰੀਨਸ਼ਾਟ ਹੈ ਜਿਹੜਾ ਜ਼ਰੂਰ ਭੇਜ ਦਿਆ ਕਰੋ, ਕਿਉਂਕਿ ਐਨੇ ਡੇਲੀ ਪੇਮੈਂਟ ਆਉਂਦੀਆਂ ਨੇਗੀਆਂ, ਪਤਾ ਨਹੀਂ ਨਾ ਲੱਗਦਾ ਵੀ ਕਿਹੜੀ ਭੈਣ ਨੇ ਪੇਮੈਂਟ ਕੀਤੀ ਹੈਗੀ। ਸਕਰੀਨਸ਼ਾਟ ਹੈ ਜਿਹੜਾ ਤੁਸੀਂ ਜ਼ਰੂਰ ਭੇਜਿਆ ਕਰੋ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਸਾਰੇ ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਕਈ ਕੁਆਲਿਟੀਆਂ ਆਉਂਦੀਆਂ ਨੇਗੀਆਂ, ਮਤਲਬ ਇਹ ਤੋਂ ਸਸਤੀਆਂ ਵੀ ਆਉਂਦੀਆਂ ਨੇ, ਇਸ ਤੋਂ ਹਾਈ ਕੁਆਲਿਟੀ ਦੇ ਵੀ ਨੇਗੇ ਪ੍ਰਿੰਟ, ਪਰ ਜਿਹੜੀ ਇਹ ਆਪਾਂ ਕੁਆਲਿਟੀ ਲੈ ਕੇ ਆਏਂਗੇ ਸੌਫਟ, ਮਤਲਬ ਬਿਲਕੁਲ ਕਾਟਨ ਲੈ ਕੇ ਆਏਂਗੇ। ਲਓ ਜੀ, ਜਿਵੇਂ ਬਟਰ ਕਾਟਨ ਦਾ ਕੱਪੜਾ ਹੁੰਦਾ ਨਾ ਸੌਫਟ, ਉਦਾਂ ਦੀ ਮਤਲਬ ਇਹ ਵਾਲੀ ਕਾਟਨ ਹੈਗੀ, ਬਹੁਤ ਜ਼ਿਆਦਾ ਸੋਹਣੀ।
ਦੇਖੋ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਤੇ ਇਹਦੇ ਨਾਲ ਵੀ ਤੁਸੀਂ ਬੇਸ ਕਲਰ ਦਾ ਹੀ ਦੁਪੱਟਾ ਰੱਖ ਸਕਦੇ ਹੋਗੇ। ਇਸ ਤਰ੍ਹਾਂ ਦੀ ਪਾਈਪਿੰਗ ਲੱਗੂਗੀ ਇਹਦੇ ਮਤਲਬ ਸੂਟ ਦੇ ਉੱਪਰ। ਡਿਜ਼ਾਈਨ ਵਗੈਰਾ ਤੁਸੀਂ ਜਿੱਦਾਂ ਵੀ ਆਪਣੇ ਸਟਿਚਿੰਗ ਵਾਲੇ ਡਿਜ਼ਾਈਨ ਪਾਏ ਹੁੰਦੇ ਨੇ, ਤੁਸੀਂ ਸਕਰੀਨਸ਼ਾਟ ਲੈ ਲਿਆ ਕਰੋ, ਜਿੱਥੋਂ ਤੁਸੀਂ ਸਿਲਾਈ ਕਰਾਉਣੇ ਹੋਗੇ ਉਹਨਾਂ ਤੋਂ ਰੈਡੀ ਕਰਵਾ ਲਿਆ ਕਰੋ ਚਾਹੇ। ਲਓ ਜੀ, ਨੈਕਸਟ ਪ੍ਰਿੰਟ ਆ ਜਾਊਗਾ ਗ੍ਰੀਨ ਦੇ ਵਿੱਚ। ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ। ਕੋਈ ਵੀ ਟਿਸਟਾ ਤੋਂ ਬਿਨਾਂ ਨਹੀਂ ਹੈਗਾ ਸੂਟ, ਸਾਰੇ ਟਿਸਟਾ ਦੇ ਹੀ ਨੇਗੇ। ਦੇਖੋ ਜੀ, ਪ੍ਰਿੰਟ ਚੈੱਕ ਕਰੋ ਇਹ ਵਾਲਾ। ਨੈਕਸਟ ਪ੍ਰਿੰਟ ਆ ਜਾਊਗਾ ਯੈਲੋ ਤੇ। ਲਓ ਜੀ, ਕਾਟਨ ਸਿਲਕ ਦੀ ਤਰ੍ਹਾਂ ਸਟੱਫ ਪਿਆ ਗਾ, ਇੰਨਾ ਕੁ ਸੋਹਣਾ ਸ਼ਾਈਨ ਹੈ ਦੇਖੋ ਕੱਪੜੇ 'ਚ। ਲਓ ਜੀ, ਦੇਖੋ ਜੀ, ਗ੍ਰੀਨ ਸ਼ੇਡ ਦੇ ਉੱਪਰ ਪ੍ਰਿੰਟ। ਬਹੁਤ ਸੋਹਣੇ ਪ੍ਰਿੰਟ ਆਏ ਨੇ ਇਸ ਵਾਰ ਟੀਸਟਾ ਦੇ ਵਿੱਚ, ਤੇ ਕਲਰ ਵੀ ਮਤਲਬ ਡਾਰਕ ਆਏ ਨੇਗੇ, ਵਿੱਚ ਵਿੱਚ ਲਾਈਟ ਆਏ ਨੇ, ਸੋਬਰ ਜਿਹੇ ਆਏ ਨੇਗੇ, ਐਂ ਜਿਹੇ ਆਏ ਨੇ ਰਲਵੇਂ ਮਿਲਵੇਂ ਜਿਹੇ। ਲਓ ਜੀ, ਪਿੰਕ। ਤੁਸੀਂ ਵੀਡੀਓ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਕਾਫੀ ਭੈਣਾਂ ਕਹਿੰਦੀਆਂ ਵੀ ਸਾਨੂੰ ਫੋਟੋ ਪਾ ਦੇ ਹਨਾ। ਮੇਰੇ ਲਵੇ ਸੌਰੀ ਹਨਾ ਭੈਣੋ, ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਮੈਂ ਫੋਟੋ ਪਾ ਦਾਂ ਇਕੱਲੇ ਇਕੱਲੇ ਸੂਟ ਦੀ ਤੁਹਾਨੂੰ। ਤੇ ਵੀਡੀਓ ਆਪਾਂ ਪ੍ਰੋਪਰ ਬਣਾ ਲੈਂਦੇ ਹੁੰਦੇ ਆ ਸਾਰੀ ਚੰਗੀ ਤਰ੍ਹਾਂ। ਤੁਸੀਂ ਇਸੇ ਨੂੰ ਹੀ ਦੇਖ ਲਿਆ ਕਰੋ, ਰਿਪੀਟ ਦੇਖ ਲਿਆ ਕਰੋ ਚਾਹੇ ਹਨਾ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ ਤੁਸੀਂ।
ਕਾਫੀ ਭੈਣਾਂ ਕਹਿੰਦੀਆਂ ਨੇ ਵੀ ਅਸੀਂ ਵਿਜ਼ਿਟ ਕਰਨਾ ਹੈਗਾ, ਹਨਾ? ਤੁਸੀਂ ਵਿਜ਼ਿਟ ਕਰਨਾ ਹੈਗਾ ਤਾਂ ਤੁਸੀਂ ਫੋਨ ਕਰ ਲਿਓ, ਫੋਨ ਕਰਕੇ ਫੇਰ ਵਿਜ਼ਿਟ ਕਰਿਓ। ਕਈ ਵਾਰ ਅਸੀਂ ਘਰ ਨਹੀਂ ਹੁੰਦੇ ਹੈਗੇ, ਤਾਂ ਕਰਕੇ ਕੰਮ ਕਰਕੇ ਮਤਲਬ ਘਰੇ ਘੱਟ ਹੀ ਹੁੰਨੇ ਆਂਗੇ, ਫਿਰ ਤੁਸੀਂ ਵਿਜ਼ਿਟ ਕਰ ਸਕਦੇ ਹੋਗੇ। ਸਟਾਕ ਹੁੰਦਾ ਆਪਣੇ ਕੋਲੇ ਤੇ ਤੁਸੀਂ ਘਰੋਂ ਵੀ ਲਿਜਾ ਸਕਦੇ ਹੋ। ਲਓ ਜੀ, ਔਰੇਂਜ ਕਲਰ ਹੈਗਾ। ਲਓ ਜੀ, ਇਹ ਵਾਲਾ ਸ਼ੇਡ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਦੇਖੋ ਪ੍ਰਿੰਟ ਤੁਸੀਂ, ਕਾਫੀ ਜ਼ਿਆਦਾ ਸੋਹਣਾ ਹੈ। ਔਰੇਂਜ ਦੇ ਉੱਪਰ ਮੇਰੇ ਖਿਆਲ 'ਚ ਸਮਰ ਦੇ ਵਿੱਚ ਟੀਸਟਾ ਨੇ ਸ਼ਾਇਦ ਪਹਿਲੀ ਵਾਰ ਇਹ ਕਲਰ ਬਣਾਇਆ ਹੈਗਾ। ਪਿੰਕ ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ ਸੀ, ਉਹਦਾ ਇਹ ਦੂਜਾ ਕਲਰ ਹੈ ਯੈਲੋ। ਦੇਖੋ, ਐਵੇਂ ਦੇ ਕਾਫੀ ਭੈਣਾਂ ਫਿਰ ਬਰੀਕ ਪ੍ਰਿੰਟ ਮੰਗਦੀਆਂ ਨੇਗੀਆਂ, ਹਨਾ? ਤਾਂ ਕਰਕੇ ਫਿਰ ਪ੍ਰਿੰਟ ਬਰੀਕ ਵੀ ਲੈ ਕੇ ਆਏ ਆਂਗੇ। ਲਓ ਜੀ, ਲਾਈਟ ਬਰਾਊਨ ਸ਼ੇਡ ਹੈ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਜਿਹੜੀ ਜਿਹੜਾ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਆਰਡਰ ਹੈ ਜਿਹੜਾ ਆਪਾਂ ਨੂੰ ਦੇ ਸਕਦੇ ਹੋਗੇ, ਤੇ ਪੇਮੈਂਟ ਹੈ ਜਿਹੜੀ ਨਾਲ ਦੀ ਨਾਲ ਤੁਸੀਂ ਕਰਕੇ ਆਪਣੀ ਬੁਕਿੰਗ ਕਰਵਾ ਲਿਓ, ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈ ਨਾ, ਤੇ ਦੁਬਾਰਾ ਮਤਲਬ ਰਿਪੀਟ ਆਰਡਰ ਵੀ ਨਹੀਂ ਰੈਡੀ ਹੋਣੇ ਹੈਗੇ। ਤੇ ਇਹ ਇੱਕ ਇੱਕ ਵਾਰ ਹੀ ਆਪਾਂ ਨੂੰ ਪ੍ਰਿੰਟ ਮਿਲੇ ਨੇ, ਬਸ ਇੰਨੇ ਕੁ ਪ੍ਰਿੰਟ ਸੀਗੇ। ਤੁਸੀਂ ਇਹਦੇ ਵਿੱਚੋਂ ਕੋਈ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ, ਚੂਜ਼ ਕਰਕੇ ਆਪਣਾ ਆਰਡਰ ਹੈ ਜਿਹੜਾ ਦੇ ਸਕਦੇ ਹੋਗੇ। ਦੁਪੱਟੇ ਨੇਗੇ ਜਿਹੜੇ, ਇਹਨਾਂ ਨਾਲ ਤੁਸੀਂ ਬੈਂਬਰ ਦੇ ਰੱਖ ਸਕਦੇ ਹੋਗੇ ਤੇ ਹਾਫ ਪਿਓਰ ਦੇ ਰੱਖ ਸਕਦੇ ਹੋ, ਚਨੌਨ ਦਾ ਰੱਖ ਸਕਦੇ ਹੋਗੇ, ਬਟ ਜ਼ਿਆਦਾ ਹਨਾ ਬੈਟਰ ਹੈ ਵੀ ਤੁਸੀਂ ਬੈਂਬਰ ਦਾ ਦੁਪੱਟਾ ਲੈ ਸਕਦੇ ਹੋਗੇ ਜਾਂ ਫਿਰ ਹਾਫ ਪਿਓਰ ਦਾ ਲਾ ਲਓ, ਕਿਉਂਕਿ ਇਹ ਗਰਮੀ ਵਾਲੇ ਸਮਰ ਵਾਲੇ ਸੂਟ ਨੇਗੇ ਤਾਂ ਇਦਾਂ ਹੀ ਸੋਹਣੇ ਲੱਗਣਗੇ। ਜਾਂ ਫਿਰ ਆਪਾਂ ਮਤਲਬ ਬਹੁਤ ਸੋਹਣੇ, ਮੈਂ ਤੁਹਾਨੂੰ ਉਦਣ ਵਧੀਆ ਹਾਈ ਕੁਆਲਿਟੀ ਦਾ ਕੋਟਾ ਲੈ ਕੇ ਆਏ ਸੀਗੇ, ਚੈੱਕ ਸੀਗਾ, ਤੁਸੀਂ ਉਹ ਵੀ ਲਗਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਲੱਗਦਾ ਉਹ ਵਾਲਾ ਦੁਪੱਟਾ ਵੀ ਕਾਟਨ ਦੇ ਸੂਟਾਂ ਨਾਲ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਪਸੰਦ ਆਏ ਹੋਣਗੇ ਸਾਡੇ ਸੂਟ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।